ਸਾਰੰਗ ਮਹੱਲਾ ਪੰਜਵਾ। ਪ੍ਰਭ ਜੀ ਮੋਹਿ ਕਵਨ ਅਨਾਥ ਵਿਚਾਰਾ।
ਵਾਹਿਗੁਰੂ ਦੇ ਉਪਕਾਰ ਮਹਾਰਾਜ ਸਾਹਿਬ ਜੀਵ ਨੂੰ ਚੇਤੇ ਕਰਾਉਂਦੇ ਹੋਏ ਇਉਂ ਬੇਨਤੀ ਕਰਦੇ ਹਨ, ਹੇ ਵਾਹਿਗੁਰੂ ਜੀ, ਮੈਂ ਅਨਾਥ ਯਤੀਮ ਗਰੀਬ ਵਿਚਾਰਾ ਤੁਛ ਕੀ ਚੀਜ਼ ਹਾਂ, ਕੋਈ ਚੀਜ਼ ਨਹੀਂ ਹਾਂ ਮਹਾਰਾਜ ਮੈਂ।
ਕਵਨ ਮੂਲ ਤੇ ਮਾਨੁਖ ਕਰਿਆ,
ਦੇਖੋ ਰਗਤ ਬਿੰਦ ਦਾ ਇਹ ਸਰੀਰ ਹੈ, ਕਿੰਨੀ ਭੈੜੀ ਚੀਜ਼ ਤੋਂ ਮਨੁੱਖਾ ਦੇਹ ਬਣਾਤੀ ਹੈ।
ਇਹੋ ਪ੍ਰਤਾਪ ਤੁਹਾਰਾ।
ਇਹ ਤੁਹਾਡਾ ਹੀ ਤੇਜ ਪ੍ਰਤਾਪ ਹੈ ਨਾ ਸੱਚੇ ਪਾਤਸ਼ਾਹ, ਆਪਦਾ ਪ੍ਰਤਾਪ ਹੈ। ਰਖਤ ਬਿੰਦ ਦਾ ਇਹ ਸਰੀਰ ਬਣਾ ਕੇ ਦੇਵਤੇ ਵੀ ਇਸ ਦੇਹ ਨੂੰ ਪਏ ਤਰਸਦੇ ਹੈ, ਇਹੋ ਜਿਹਾ ਮਨੁੱਖ ਬਣਾ ਦਿੱਤਾ ਹੈ।
ਰਹਾਉ। ਜੀ ਪ੍ਰਾਣ ਸਰਬ ਕੇ ਦਾਤੇ,
ਹੇ ਸਾਰਿਆਂ ਜੀਆਂ ਨੂੰ ਪ੍ਰਾਣਾਂ ਦੇ ਦੇਣ ਵਾਲੇ, ਹੇ ਸਾਰਿਆਂ ਨੂੰ ਸੂਖਮ ਦੇਹ ਦੇਣ ਵਾਲੇ, ਸਥੂਲ ਦੇਹ ਦੇਣ ਵਾਲੇ ਅਤੇ ਕਾਰਨ ਦੇ ਬਖਸ਼ਣ ਵਾਲੇ, ਹੇ ਸਾਰਿਆਂ ਨੂੰ ਪ੍ਰਾਣਾਂ ਦੇ ਦਾਤੇ।
ਗੁਣ ਕਹੇ ਨਾ ਜਾਹੇ ਅਪਾਰਾ।
ਇਹ ਅਪਾਰ ਆਪਦੇ ਗੁਣ ਹੈ ਸੱਚੇ ਪਾਤਸ਼ਾਹ, ਪਾਰਾਵਾਰ ਤੋਂ ਬਾਅਦ ਕਹੇ ਨਹੀਂ ਜਾ ਸਕਦੇ।
ਸਭ ਕੇ ਪ੍ਰੀਤਮ ਸਰਬ ਪ੍ਰਤਪਾਲਕ,
ਮਹਾਰਾਜ ਆਪ ਸਾਰਿਆਂ ਦੇ ਹੀ ਪਿਆਰੇ ਹੋ, ਸਾਰਿਆਂ ਦਾ ਆਤਮਾ ਹੋਣੇ ਤੇ ਆਪ ਸਾਰਿਆਂ ਦੀ ਪ੍ਰਤਿਪਾਲਾ ਕਰਨ ਵਾਲੇ ਹੋ। ਅਕਿਰਤ ਘਣਾ ਨੂੰ ਪਾਲਦਾ, ਚਾਹੇ ਕੋਈ ਨਾਸਤਕ ਹੈ ਚਾਹੇ ਕੋਈ ਆਸਤਕ ਹੈ, ਆਪਣੇ ਬਿਰਦ ਦੁਆਰਾ ਸਾਰਿਆਂ ਦੀ ਪ੍ਰਤਿਪਾਲਾ ਕਰਦੇ ਹੋ।
ਸਰਬ ਘਟਾਂ ਆਧਾਰਾ।
ਸਾਰਿਆਂ ਘਟਾਂ ਹਿਰਦਿਆਂ 'ਚ ਆਪਦਾ ਹੀ ਆਸਰਾ ਹੈ ਹੇ ਬ੍ਰਹਮ ਚੇਤਨ।
ਕੋਈ ਨਾ ਜਾਣੈ ਤੁਮਰੀ ਗਤ ਮਿਤ,
ਮਹਾਰਾਜ ਤੇਰੀ ਗਤ ਪ੍ਰਾਪਤੀ ਦੀ ਮਰਜ਼ਾਦਾ ਨੂੰ ਕੋਈ ਦੂਜਾ ਬਣ ਕੇ ਨਹੀਂ ਜਾਣ ਸਕਦਾ।
ਆਪ ਹੈ ਏਕ ਪਸਾਰਾ।
ਆਪ ਹੀ ਇੱਕ ਰੂਪ ਹੋ ਕੇ ਸਾਰਾ ਪਸਾਰਾ ਪਸਰਿਆ ਹੈ।
ਸਾਧ ਨਾਮ ਬੈਠਾਵੋ ਨਾਨਕ,
ਹੇ ਮਹਾਰਾਜ, ਸਾਧ ਸੰਗਤ ਦੀ ਸ਼ਰਨ ਜਿਹੜੀ ਬਖਸ਼ਣੀ ਹੈ, ਮਿਲਾਪ ਜਿਹੜਾ ਬਖਸ਼ਣਾ ਹੈ, ਇਹ ਇੱਕ ਬੇੜੀ ਹੈ ਆਸਾ ਰੂਪੀ ਨਦੀ ਤੋਂ ਪਾਰ ਹੋਣ ਵਾਸਤੇ, ਸੰਸਾਰ ਤੋਂ ਪਾਰ ਹੋਣ ਵਾਸਤੇ ਸਤਸੰਗਤ ਰੂਪੀ ਨੌਕਾ ਤੇ ਬਿਠਾਉਣਾ ਕਰੋ ਹੇ ਸੱਚੇ ਪਾਤਸ਼ਾਹ।
ਭਵ ਸਾਗਰ ਪਾਰ ਉਤਾਰਾ।
ਸਤਿਗੁਰ ਨਾਨਕ ਦੇਵ ਜੀ ਕਹਿੰਦੇ ਹਨ ਕਿ ਇਸ ਪ੍ਰਕਾਰ ਸੰਸਾਰ ਸਮੁੰਦਰ ਦਾ ਜਿਹੜਾ ਜੰਮਣ ਮਰਨ ਦਾ ਭੈ ਹੈ, ਇਸ ਤੋਂ ਪਾਰ ਕਰਕੇ ਮੁਕਤ ਰੂਪੀ ਕਿਨਾਰੇ ਤੇ ਉਤਾਰਨਾ ਕਰੋ।
ਸਾਰਗ ਮਹੱਲਾ ਪੰਜਵਾ। ਆਵੈ RAM ਸਰਣ ਵਡ ਭਾਗੀ,
ਹੇ ਭਾਈ, ਵੱਡਿਆਂ ਭਾਗਾਂ ਵਾਲਾ ਪੁਰਸ਼ ਹੈ ਜੋ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦਾ ਹੈ।
ਏਕਸ ਬਿਨ ਕਿਛ ਹੋਰ ਨਾ ਜਾਣੈ।
ਉਹਨਾਂ ਦੀ ਐਸੀ ਨਜ਼ਰ ਖੁੱਲ੍ਹ ਜਾਂਦੀ ਕਿ ਵਾਹਿਗੁਰੂ ਤੋਂ ਬਿਨਾਂ ਹੋਰ ਕੋਈ ਜਾਣਦੇ ਹੀ ਨਹੀਂ ਹਨ।
ਅਵਰ ਉਪਾਵ ਤਿਆਗੀ।
ਹੋਰ ਸਾਰੇ ਜਿੰਨੇ ਯਤਨ ਉਹਨਾਂ ਨੂੰ ਛੱਡ ਦਿੱਤੇ ਹਨ।
ਰਹਾਉ। ਮਨ ਬਚ ਕਰਮ ਆਰਾਧੈ ਹਰ ਹਰ।
ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਵਾਹਿਗੁਰੂ ਨੂੰ ਅਰਾਧਦੇ ਰਹਿੰਦੇ ਹਨ।
ਸਾਧ ਸੰਗ ਸੁਖ ਪਾਇਆ।
ਇਹ ਸਾਧ ਸੰਗਤ ਵਿੱਚੋਂ ਮਨ ਬਾਣੀ ਸਰੀਰ ਕਰਕੇ ਜਿਹੜਾ ਅਰਾਧਣਾ ਹੈ, ਪਰਮੇਸ਼ਰ ਦਾ ਸੁੱਖ ਪ੍ਰਾਪਤ ਕੀਤਾ ਹੈ।
ਆਨੰਦ ਬਿਨੋਦ ਅਕਥ ਕਥਾ ਰਸ।
ਆਨੰਦਦਾਇਕ ਜਿਸ ਪਰਮੇਸ਼ਰ ਦੇ ਕੌਤਕ ਹੈ, ਉਹਦੀ ਕਹਿਣ ਤੋਂ ਰਹਿਤ ਕਥਾ ਦਾ ਅਕਥ ਰਸ ਹੈ।
ਸਾਚੈ ਸਹਿਜ ਸਮਾਇਆ।
ਸੱਚੇ ਨਾਮ ਜਪਣ ਵਾਲਾ ਸਹਿਜ ਸਰੂਪ ਵਿੱਚ ਸਮਾ ਗਿਆ ਹੈ।
ਕਰ ਕਿਰਪਾ ਜੋ ਆਪਣਾ ਕੀਨੋ।
ਜਿਨ੍ਹਾਂ ਨੂੰ ਮਹਾਰਾਜ ਆਪਣਾ ਬਣਾ ਲਿਆ ਕਿਰਪਾ ਦ੍ਰਿਸ਼ਟੀ ਕਰਕੇ,
ਤਾ ਕੀ ਊਤਮ ਬਾਣੀ।
ਉਹਨਾਂ ਦੀ ਜਸ ਰੂਪੀ ਉੱਤਮ ਬਾਣੀ ਸਾਰੀ ਦੁਨੀਆ 'ਚ ਹੋ ਰਹੀ ਹੈ। ਉਹਨਾਂ ਦੇ ਮੁਖੋਂ ਜੋ ਬਚਨ ਨਿਕਲਦੇ ਉੱਤਮ ਮਹਾਰਾਜ ਧੁਰ ਕੀ ਬਾਣੀ ਉਚਾਰਨ ਕਰਦੇ ਹਨ।
ਸਾਧ ਸੰਗ ਨਾਨਕ ਨਿਸਤਰੀਐ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸਤਸੰਗਤ ਕਰਕੇ ਸੰਸਾਰ ਸਮੁੰਦਰ ਤੋਂ ਤਰੀਦਾ ਹੈ।
ਜੋ ਰਾਤੇ ਪ੍ਰਭ ਨਿਰਬਾਣੀ।
ਸਾਧ ਸੰਗਤ ਕਿਹੜੀ ਹੈ? ਜੋ ਵਾਹਿਗੁਰੂ ਬਾਣਾਂ ਤੋਂ, ਆਦਤਾਂ ਤੋਂ ਰਹਿਤ ਹੈ, ਬੰਧਨਾਂ ਤੋਂ ਰਹਿਤ ਹੈ, ਉਸ ਪਰਮੇਸ਼ਰ 'ਚ ਰੰਗੇ ਹੋਏ ਹਨ।
ਸਾਰਗ ਮਹੱਲਾ ਪੰਜਵਾ। ਜਾਤੇ ਸਾਧੂ ਸਰਣ ਗਹੀ।
ਇਸ ਕਰਕੇ ਮਹਾਤਮਾ ਦੀ ਸ਼ਰਨ ਗ੍ਰਹਿਣ ਕੀਤੀ, ਪਕੜੀ ਹੈ।
ਸਾਂਤ ਸਹਿਜ ਮਨ ਭਇਓ ਪ੍ਰਗਾਸਾ।
ਸਤਸੰਗਤ ਕਰਕੇ ਸ਼ਾਂਤੀ ਪ੍ਰਾਪਤ ਹੋਈ ਹੈ, ਸਹਿਜ ਗਿਆਨ ਪ੍ਰਾਪਤ ਹੋਇਆ ਹੈ, ਮਨ 'ਚ ਸਰੂਪ ਦਾ ਸਵੈਮ ਭਾਵ ਪ੍ਰਕਾਸ਼ ਹੋਇਆ ਹੈ।
ਬਿਰਥਾ ਕਛ ਨਾ ਰਹੀ।
ਬਿਰਥਾ ਪੀੜਾ ਜੰਮਣ ਮਰਨ ਦੀ ਕੋਈ ਨਹੀਂ ਰਹੀ, ਸਭ ਨਿਵਰਤ ਹੋ ਗਈਆਂ।
ਰਹਾਉ। ਹੋ ਕਿਰਪਾਲ ਨਾਮ ਦੇਹੁ ਆਪਣਾ।
ਬੇਨਤੀ ਕਰਦੇ ਹਾਂ ਮਹਾਰਾਜ ਕਿਰਪਾਲੂ ਹੋ ਕੇ ਆਪਣਾ ਪਵਿੱਤਰ ਨਾਮ ਬਖਸ਼ੋ ਜੀ।
ਬਿਨਤੀ ਇਹ ਕਹੀ।
ਇਹੋ ਹੀ ਬੇਨਤੀ ਮਹਾਰਾਜ ਅਸੀਂ ਕਹੀ ਆਪਦੇ ਪਾਸ ਕਹਿੰਦੇ ਹਾਂ।
ਆਨ ਵਿਵਹਾਰ ਬਿਸਰੇ ਪ੍ਰਭ ਸਿਮਰਤ।
ਹੇ ਮਹਾਰਾਜ, ਆਪਦਾ Simran ਕਰਨ ਨਾਲ ਜਿਹੜੇ ਹੋਰ ਦੁਨੀਆ ਦੇ ਮੇਰ ਤੇਰ ਦੇ ਵਿਹਾਰ ਸੀ ਸਾਰੇ ਹੀ ਭੁੱਲ ਗਏ ਹਨ।
ਪਾਇਓ ਲਾਭ ਸਹੀ।
ਇਹ ਸਹੀ ਸੱਚਾ ਲਾਭ ਆਪਦੀ ਪ੍ਰਾਪਤੀ ਰੂਪ ਨਿਸ਼ਚੈ ਕਰਕੇ ਪਾਇਆ ਹੈ।
ਜਹ ਤੇ ਉਪਜਿਓ ਤਹੀ ਸਮਾਨੋ।
ਇਹ ਜਿਸ ਵਾਹਿਗੁਰੂ ਦੇ ਅਗਿਆਨ ਕਰਕੇ ਜੀਵ ਭਾਵ 'ਚ ਪੈਦਾ ਹੋਇਆ ਸੀ ਤੇ ਸਰੂਪ ਦੇ ਗਿਆਨ ਕਰਕੇ ਉਸ ਸਰੂਪ ਵਿੱਚ ਸਮਾ ਗਿਆ, ਲੀਨ ਹੋ ਗਿਆ।
ਸਾਈ ਬਸਤ ਅਹੀ।
ਇਹ ਵਸਤੂ ਵੀ ਉਹ ਸੀ ਨਾ, ਸੱਚ ਆਨੰਦ ਸਰੂਪ ਵਸਤੂ ਸੀ। ਇਹ ਜੀਵ ਦਾ ਵੀ ਆਤਮਾ ਅਤੇ ਚੇਤਨ ਬ੍ਰਹਮ ਵੀ ਸੱਚੇ ਆਨੰਦ ਰੂਪ ਹੀ ਹੈ, ਜਿਹੜਾ ਅਲਪਗਤਾਈ ਹੈ। ਤੇ ਇਸ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਹਨ ਅਵਿਦਿਆ ਕਰਕੇ ਹੈ। ਜਿਹੜਾ ਈਸ਼ਰ ਸਰਵਗਤਾਈ ਹੈ ਈਸ਼ਰ 'ਚ, ਉਹ ਮਾਇਆ ਕਰਕੇ ਹੈ। ਵਸਤੂ ਸੱਚੇ ਆਨੰਦ ਰੂਪ ਦੋਹਾਂ 'ਚ ਇੱਕੋ ਜਿਹੀ ਵਸਤੂ ਹੈ, ਉਹੀ ਵਸਤੂ ਸੀ ਨਾ ਸੱਚੇ ਆਨੰਦ ਰੂਪ ਸਾਖੀ ਰੂਪ ਇਹੋ ਹੀ ਹੈ।
ਕਹੋ ਨਾਨਕ ਭਰਮ ਗੁਰ ਖੋਇਓ।
ਸਤਿਗੁਰੂ ਸਾਹਿਬ ਜੀ ਕਹਿੰਦੇ ਭਰਮ ਪਿਆ ਸੀ ਮੈਂ ਜੀਵ ਹਾਂ, ਉਹ ਬ੍ਰਹਮ ਹੈ, ਇਹ ਭਰਮ ਗੁਰੂ ਸਾਹਿਬ ਨੂੰ ਖੋਤਾ, ਮੇਟ ਦਿੱਤਾ।
ਜੋਤੀ ਜੋਤ ਸਮਹੀ।
ਜੋਤੀ ਰੂਪ ਜੋ ਅਦਵੈਤ ਆਨੰਦ ਰੂਪ ਹੈ, ਉਹਦੇ ਜੋਤ ਜਿਹੜੀ ਪਰਤਕ ਚੇਤਨ ਜੋਤ ਹੈ, ਇਹ ਸਮਾ ਗਈ, ਭੇਦ ਹੋ ਗਈ।
ਸਾਰਗ ਮਹੱਲਾ ਪੰਜਵਾ। ਰਸਨਾ RAM ਕੋ ਜਸ ਗਾਉ।
ਹੇ ਮੇਰੀ ਰਸਨਾ, ਹੋਰ ਨਾ ਰਸਾਂ ਕਸਾਂ 'ਚ ਲੱਗੀ ਰਹਿਨੀ ਹੈ, ਰਾਮ ਪਰਮੇਸ਼ਰ ਦੇ ਜਸ ਨੂੰ ਗਾ, ਤੈਨੂੰ ਆਤਮ ਆਨੰਦ ਦੀ ਪ੍ਰਾਪਤੀ ਹੋਵੇ।
ਆਨ ਸਵਾਦ ਵਿਸਾਰ ਸਗਲੇ।
ਹੇ ਭਾਈ, ਜਿਹੜੇ ਹੋਰ ਸਵਾਦਾਂ ਵਿੱਚ ਲੱਗਾ ਹੋਇਆ, ਕਦੇ ਤਰੀਦਾਰ ਸ਼ੋਰੀਆ ਬਣਾ ਲਿਆ, ਕਦੇ ਸੁੱਕਾ ਬਣਾ ਲਿਆ, ਕਦੇ ਸ਼ਰਾਬਾਂ ਪੀ ਲੀਆਂ, ਕਦੇ ਬਦਫੈਲੀਆਂ ਕਰ ਲੀਆਂ, ਇਹ ਸਾਰੇ ਦੁਆਇਤ ਦੇ ਸਵਾਦ ਹੈ, ਸਾਰੇ ਭੁਲਾ ਦੇ।
ਭਲੋ ਨਾਮ ਸੁਆਉ।
ਇਹ ਸੋਹਣਾ ਤੈਨੂੰ ਪਰਮੇਸ਼ਰ ਦੇ ਨਾਮ ਦਾ ਸਵਾਬ ਪ੍ਰਯੋਜਨ ਲਾਭ ਲੈਣ ਦਾ ਬੜਾ ਭਲਾ ਸਮਾਂ ਹੈ, ਇਹ ਨਾਮ ਦਾ ਸਵਾਦ ਪ੍ਰਾਪਤ ਕਰ।
ਰਹਾਉ। ਚਰਨ ਕਮਲ ਬਸਾਏ ਹਿਰਦੈ।
ਸੱਚੇ ਪਾਤਸ਼ਾਹ ਦੇ ਜੋ ਚਰਨ ਪੂਜਨੀਕ ਹਨ, ਕਵਲਵਤ ਪ੍ਰਕਾਸ਼ਮੈ, ਉਹਨਾਂ ਨੂੰ ਹਿਰਦੇ 'ਚ ਵਸਾ ਲੈ।
ਏਕ ਸਿਉ ਲਿਵ ਲਾਉ।
ਇੱਕ ਅਕਾਲ ਪੁਰਖ ਅਦਵੈਤ ਰੂਪ 'ਚ ਆਪਣੇ ਚਿੱਤ ਦੀ ਬਿਰਤੀ ਨੂੰ ਲਿਵ ਨੂੰ ਲਾਉਣਾ ਕਰ।
ਸਾਧ ਸੰਗਤ ਹੋਹਿ ਨਿਰਮਲ।
ਸਾਧ ਸੰਗਤ 'ਚ ਮਿਲ ਕੇ ਕੁਸੰਗਤ ਤੋਂ ਛੁੱਟ ਕੇ ਨਿਰਮਲ ਉਜਲ ਹੋ ਜਾ, ਵਿਕਾਰਾਂ ਤੋਂ ਰਹਿਤ ਹੋ ਜਾ।
ਬਹੁੜ ਜੂਨ ਨਾ ਆਉ।
ਜੇ ਤੂੰ ਇਹ ਗੁਣ ਧਾਰਨ ਕਰ ਲੇਗਾ, ਮੁੜ ਕੇ ਫਿਰ ਜੂਨਾਂ 'ਚ ਨਹੀਂ ਆਵੇਂਗਾ, ਮੁਕਤ ਹੋ ਜਾਏਗਾ।
ਜੀਉ ਪ੍ਰਾਨ ਆਧਾਰ ਤੇਰਾ।
ਵਾਹਿਗੁਰੂ ਅੱਗੇ ਅਰਦਾਸ ਕਰ, ਹੇ ਮਹਾਰਾਜ ਜੀ, ਸੂਖਮ ਸਰੀਰ ਤੇ ਪ੍ਰਾਣ ਆਦਿਕ ਜਿੰਨੇ ਦਿੱਤੇ ਆ, ਸਭ ਆਪ ਦਾ ਹੀ ਆਸਰਾ, ਇਹਨਾਂ ਚੇਤਨ ਸੱਤਾ ਦਾ ਹੀ ਹੈ।
ਤੂੰ ਨਿਥਾਵੇ ਥਾਉ।
ਤੂੰ ਮਹਾਰਾਜ ਨਿਥਾਵਿਆਂ ਜੀਆਂ ਨੂੰ ਥਾਂ ਦੇਣ ਵਾਲਾ ਆਪ ਹੈ।
ਸਾਸ ਸਾਸ ਸਮਾਲ ਹਰ ਹਰ ਹਰ।
ਇਸ ਪ੍ਰਕਾਰ ਬੇਨਤੀ ਕਰ ਤੇ ਸਵਾਸ ਸਾਸ ਪਰਮੇਸ਼ਰ ਨੂੰ ਯਾਦ ਕਰ।
ਨਾਨਕ ਸਦ ਬਲ ਜਾਉ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਜਾ, ਕੁਰਬਾਨ ਜਾ, ਆਪਣੇ ਆਪ ਨੂੰ ਵਾਰਨਾ ਕਰ।
ਸਾਰਗ ਮਹੱਲਾ ਪੰਜਵਾ। ਬੈਕੁੰਠ ਗੋਬਿੰਦ ਚਰਨ ਨਿਤ ਧਿਆਉ।
ਹੇ ਭਾਈ, ਬਕੁੰਠ ਰੂਪ ਗੋਬਿੰਦ ਦੇ ਚਰਨ ਹਨ, ਜੇ ਬਕੁੰਠ 'ਚ ਗੋਬਿੰਦ ਰਹਿੰਦਾ ਹੈ।
ਬੈਕੁੰਠ ਗੋਬਿੰਦ ਚਰਨ ਨਿਤ ਧਿਆਉ।
ਹੇ ਭਾਈ, ਬਕੁੰਠ ਆ ਜਿਹੜਾ ਗੋਬਿੰਦ ਦੇ ਚਰਨਾਂ ਨਿਤ ਧਿਆਉਣਾ ਹੈ। ਬੈਕੁੰਠ ਨਗਰ ਜਹਾਂ ਸੰਤ ਵਾਸਾ, ਇਹ ਬਕੁੰਠ ਹੈ, ਗੋਬਿੰਦ ਦੇ ਚਰਨਾਂ ਨਿਤ ਧਿਆਇਆ ਕਰ, ਅੰਦਰ ਮਹਾਰਾਜ ਹਨ। ਬੈ ਦ્વੈਤ ਕੁੰਠ ਰੁਕ ਜਾਵੇਗੀ, ਅਕੁੰਠ ਹੋ ਕੇ ਰੋਕ ਕੇ ਚਿੱਤ ਨੂੰ ਗੋਬਿੰਦ ਨੂੰ ਧਿਆਉਣਾ ਕਰ, ਫਿਰ ਦੁਆਏ ਦੇ ਰੁਕਣੇ ਕਰਕੇ ਤੂੰ ਉਹ ਜੋਤੀ ਸਰੂਪ ਹੀ ਹੋ ਜਾਏਗਾ ਉਲਟ ਕੇ।
ਮੁਕਤ ਪਦਾਰਥ
ਬੈਕੁੰਠ ਸਾਧ ਸੰਗਤ ਚ ਮਿਲ ਕੇ ਗੋਬਿੰਦ ਦੇ ਚਰਨਾਂ ਨੂੰ ਨਿਤਾ ਪ੍ਰਤੀ ਧਿਆਉਣਾ ਕਰ। ਬੈ ਦੁਆਇ ਤੇਰੀ ਰੁਕ ਜਾਏਗੀ, ਕੁੰਠ ਅਕੁੰਠ ਹੋ ਕੇ ਸਾਰੀਆਂ ਵਾਸ਼ਨਾ ਵੱਲੋਂ ਰੋਕ ਕੇ ਨਿਤ ਗੋਬਿੰਦ ਦੇ ਤਾਈਂ ਧਿਆਉਣਾ ਕਰ।
ਮੁਕਤ ਪਦਾਰਥ ਸਾਧੂ ਸੰਗਤ।
ਚਰਨ ਗੋਬਿੰਦ ਦੇ ਚਰਨਾਂ ਨੂੰ ਅਧਿਸ਼ਟਾਨ ਸਰੂਪ ਜੋ ਚਰਨ ਹੈ ਉਹ ਦ્વੈਤ ਨੂੰ ਰੋਕ ਕਰਕੇ ਨਿਤਾ ਪ੍ਰਤੀ ਉਹਨਾਂ ਨੂੰ ਧਿਆਉਣਾ ਕਰ, ਇਹੋ ਬਕੁੰਠ ਹੈ।
ਮੁਕਤ ਪਦਾਰਥ ਸਾਧੂ ਸੰਗਤ।
ਮਹਾਤਮਾ ਦੀ ਸੰਗਤ ਕਰਕੇ ਮੁਕਤੀ ਰੂਪ ਪਦਾਰਥ ਪ੍ਰਾਪਤ ਹੁੰਦਾ ਹੈ।
ਅੰਮ੍ਰਿਤ ਹਰ ਕਾ ਨਾਉ।
ਅਮਰ ਕਰਨ ਵਾਲਾ ਪਰਮੇਸ਼ਰ ਦਾ ਨਾਮ ਹੈ।
ਰਹਾਉ।
ਬਕੁੰਠ ਦੇ ਵਿੱਚ ਵੈਸ਼ਨੋ ਦੇ ਮਤ ਅਨੁਸਾਰ ਇਉਂ ਲਿਖਿਆ ਹੋਇਆ ਹੈ ਕਿ ਬਿਰਬਾ ਨਾਮੇ ਨਦੀ ਆਉਂਦੀ ਹੈ, ਉਸ ਨਦੀ 'ਚ ਜਿਹੜਾ ਪ੍ਰਾਣੀ ਹੈ ਇਹਦੇ ਤਾਂ ਇਸ਼ਨਾਨ ਕਰਾਇਆ ਜਾਂਦਾ ਹੈ। ਇਹਦਾ ਜਿਹੜਾ ਸੂਖਮ ਸਰੀਰ ਹੈ ਇਹ ਉਦੋਂ ਝੜ ਜਾਂਦਾ ਹੈ। ਜੇ ਤਾਂ ਸਲੋਕ ਮੁਕਤੀ ਪਾਉਣੀ ਹੋਵੇ ਤਾਂ ਉਸ ਲੋਕ ਦੀ ਪ੍ਰਾਪਤੀ ਵਾਲੀ ਦੇਹ ਮਿਲ ਜਾਂਦੀ ਹੈ। ਜੇ ਸਮੀਪ ਮੁਕਤੀ ਪਾਉਣੀ ਹੋਵੇ ਤਾਂ ਉਹ ਜਿਹੇ ਸਮੀਪ ਪਾਰਖ ਅਦਾਲਕ ਜਿਵੇਂ ਹੁੰਦੇ ਉਹੀ ਜਿਹੀ ਮੁਕਤ ਮਿਲ ਜਾਂਦੀ ਹੈ। ਜੇ ਸਰੂਪ ਮੁਕਤੀ ਪਾਉਣੀ ਹੋਵੇ ਤਾਂ ਚਤੁਰਭੁਜੀ ਜਿਵੇਂ ਵਿਸ਼ਨੂੰ ਦਾ ਰੂਪ ਹੈ ਉਹੀ ਜਿਹੀ ਸਰੂਪ ਮੁਕਤੀ ਮਿਲ ਜਾਂਦੀ ਹੈ। ਜੇ ਸਜੁਜ ਮੁਕਤੀ ਦੀ ਲੋੜ ਹੋਵੇ ਤਾਂ ਇੱਕ ਵਕਤ 1000 ਦੇਹ ਧਾਰ ਕੇ 1000 ਕੰਮ ਵੱਖੋ ਵੱਖ ਕਰ ਸਕਦਾ ਹੈ। ਪਰ ਜਗਤ ਦੀ ਉਤਪਤੀ ਤੇ ਪਾਲਣਾ ਲੈਤਾ ਇਹ ਈਸ਼ਵਰ ਨੇ ਆਪਦੇ ਹੱਥ ਰੱਖੀਆਂ। ਇਹ ਇਹਨਾਂ ਤਿੰਨਾਂ ਤੋਂ ਬਿਨਾਂ ਫੇਰ ਹੋਰ ਸਾਰੇ ਕੰਮ ਕਰ ਸਕਦਾ। ਇਹ ਸਜੁਜ ਮੁਕਤੀ ਜਿਵੇਂ ਸਾਧ ਸੰਗਤ ਜੀ ਪਾਣੀ 'ਚ ਲੂਣ ਦੀ ਡਲੀ ਖੋਰ ਦਈਏ, ਭਾਵੇਂ ਲੂਣ ਦੀ ਡਲੀ ਖਰਕੇ ਪਾਣੀ ਬਣ ਜਾਂਦੀ ਹੈ, ਪਰ ਜਦੋਂ ਮੂੰਹ ਨੂੰ ਲਾਈਏ ਸਵਾਦ ਲੂਣ ਦਾ ਆਉਂਦਾ ਹੈ। ਇਉਂ ਅਲਪਗਤਾ ਬਣੀ ਰਹਿੰਦੀ ਹੈ ਸਜੁਜ ਮੁਕਤੀ ਵਾਲਿਆਂ ਦੀ। ਇਹ ਚਾਰ ਪ੍ਰਕਾਰ ਦੀਆਂ ਵੈਸ਼ਨੋ ਦੇ ਮਤ ਦੀਆਂ ਸਰਗੁਣ ਦੀਆਂ ਮੁਕਤੀਆਂ ਹੈ। ਉਹਨਾਂ ਮੁਕਤੀਆਂ ਦੀ ਬਾਬਤ ਇਸ ਪ੍ਰਕਾਰ ਦਾ ਉਹ ਬਿਰਵਾ ਨਾਮੀ ਨਦੀ 'ਚ ਇਸ਼ਨਾਨ ਕਰਾ ਕੇ ਉਸ ਨੂੰ ਉਹ ਆਕਾਰ ਬਣ ਜਾਣਾ, ਇਹ ਮੁਕਤੀ ਮੰਨੀ ਹੈ।
ਮੁਕਤ ਪਦਾਰਥ ਸਾਧੂ ਸੰਗਤ।
ਮਹਾਰਾਜ ਕਹਿੰਦੇ ਕੈਵਲ ਮੁਕਤੀ ਦੀ ਲੋੜ ਰੱਖ, ਜਿਉਂ ਜਲ ਮੇ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਵਿਦੇਹ ਮੁਕਤੀ, ਜੀਵਨ ਮੁਕਤੀ ਤੇ ਕੈਵਲ ਮੁਕਤੀ ਮਹਾਤਮਾ ਦੀ ਸੰਗਤ ਚੋਂ ਪ੍ਰਾਪਤ ਹੁੰਦੀ ਹੈ।
ਅੰਮ੍ਰਿਤ ਹਰ ਕਾ ਨਾਉ।
ਤੇ ਉੱਥੇ ਕਹਿੰਦੇ ਅੰਮ੍ਰਿਤ ਪੀਣ ਨੂੰ ਮਿਲਦਾ, ਅੰਮ੍ਰਿਤ ਹਰੀ ਦਾ ਨਾਮ ਹੈ। ਮਹਾਰਾਜ ਸਾਹਿਬ ਕਹਿੰਦੇ ਹੈ ਸਤਸੰਗਤ ਵਿੱਚੋਂ ਪ੍ਰਾਪਤ ਹੁੰਦਾ ਹੈ।
ਰਹਾਉ। ਊਤਮ ਕਥਾ ਸੁਣੀਜੈ ਸਰਬਣੀ।
ਅਤੇ ਉੱਤਮ ਜੋ ਮਹਾਰਾਜ ਸਾਹਿਬ ਦੀ ਸਰੂਪ ਲੱਖਣਾਂ ਵਾਲੀ ਕਥਾ ਹੈ, ਤਟਸਥੀ ਲੱਖਣਾਂ ਵਾਲੀ, ਇਹ ਕੰਨਾਂ ਕਰਕੇ ਸੁਣਨਾ ਕਰ ਸਰਧਾ ਤੇ ਭਰੋਸੇ ਨਾਲ।
ਮਾਇਆ ਕਰੋ ਭਗਵਾਨ।
ਅਤੇ ਬੇਨਤੀ ਕਰ, ਹੇ ਭਗਵਾਨ ਪਰਮੇਸ਼ਰ ਖਟ ਭਗਵਾਨ ਸੰਪੰਨ, ਸਾਡੇ ਤੇ ਮਾਇਆ ਮਿਹਰਬਾਨੀ ਕਰੋ ਆਪ।
ਆਵਤ ਜਾਤ ਦੋ ਪਖ ਪੂਰਨ।
ਹੇ ਸੱਚੇ ਪਾਤਸ਼ਾਹ, ਜਿਹੜਾ ਜਨਮ ਧਾਰ ਕੇ ਆਉਣਾ ਹੈ ਤੇ ਮਰ ਕੇ ਜਾਣਾ ਹੈ, ਇਹ ਦੋਵੇਂ ਪੱਖ ਪੂਰਨ ਹੋ ਜਾਣ, ਪੂਰੇ ਹੋ ਜਾਣ, ਮੁੱਕ ਜਾਣ ਮਹਾਰਾਜ, ਮੁੜ ਕੇ ਆਉਣ ਆਵਨ ਜਾਣ ਰਹੇ ਪਾਏ ਬਸਰਾਮ। ਇਹਨਾਂ ਦੋਹਾਂ ਪੱਖਾਂ ਵੱਲੋਂ ਪੂਰੇ ਹੋ ਜਾਈਏ, ਆਉਣਾ ਜਾਣਾ ਮਿਟ ਜਾਵੇ, ਅਸੀਂ ਕਿਰਪਾ ਕਰੋ ਸਾਡੇ ਤੇ।
ਪਾਈਐ ਸੁਖ ਬਿਸਰਾਮ।
ਸੁਖ ਸਰੂਪ ਚ ਮਹਾਰਾਜ ਚਿੱਤ ਦਾ ਟਿਕਾ ਪਾਈਏ, ਇਹ ਦੋਹਾਂ ਪੱਖਾਂ ਵੱਲੋਂ ਪੂਰਨ ਕਰ ਦਿਓ, ਕਿਰਪਾ ਕਰੋ।
ਸੋਧਤ ਸੋਧਤ ਤਤ ਵਿਚਾਰਿਓ।
ਸੋਧਿਆ ਹੈ ਵੇਦਾਂ ਨੂੰ, ਸੋਧਿਆ ਸ਼ਾਸਤਰਾਂ ਨੂੰ, ਮਹਾਤਮਾ ਦੀ ਸੰਗਤ ਦੁਆਰਾ ਤਤ ਸਿਧਾਂਤ ਨੂੰ ਵਿਚਾਰਿਆ ਹੈ।
ਭਗਤ ਸ੍ਰੇਸ਼ਟ ਪੂਰੀ।
ਭਾਈ ਸਾਰਿਆਂ ਨਾਲੋਂ ਸ੍ਰੇਸ਼ਟ ਕਰਨ ਵਾਲੀ ਭਗਤੀ ਪੂਰਨ ਹੈ। ਜਿਨ੍ਹਾਂ ਨੇ ਪਰਮੇਸ਼ਰ ਦੀ ਭਗਤੀ ਕੀਤੀ ਉਹ ਸ੍ਰੇਸ਼ਟ ਹੋਣਗੇ, ਪੂਰੀ ਉਹਨਾਂ ਦੀ ਕਮਾਈ ਹੈ।
ਕਹੋ ਨਾਨਕ ਇਕ ਰਾਮ ਨਾਮ ਬਿਨ,
ਸਤਿਗੁਰੂ ਸਾਹਿਬ ਜੀ ਕਹਿੰਦੇ ਇੱਕ ਮਹਾਰਾਜ ਦੇ ਨਾਮ ਜਪੇ ਤੋਂ ਬਗੈਰ
ਅਵਰ ਸਗਲ ਬਿਧ ਊਰੀ।
ਹੋਰ ਜਿੰਨੀਆਂ ਸਾਰੀਆਂ ਵਿਧੀਆਂ ਊਣਤਾਈ ਵਾਲੀਆਂ ਊਰੀਆਂ ਹੈ, ਖਾਲੀ ਹੈ, ਪੂਰਨ ਨਹੀਂ ਹੈ ਕੋਈ ਵੀ ਵਿਧੀ।